ਪਿੰਡ ਕੋਠਾ ਗੁਰੂ ਕਾ ਵਿਖੇ ਬਿਜਲੀ ਦੀਆਂ ਤਾਰਾਂ ਨੂੰ ਲੈ ਕੇ ਗੁਆਂਢੀਆਂ ਦੇ ਨਾਲ ਹੋਈ ਲੜਾਈ। ਲੜਾਈ ਇੰਨੀ ਜ਼ਬਰਦਸਤ ਹੋਈ ਕਿ ਗੁਆਂਢੀਆਂ ਨੇ ਦੂਜੇ ਦੇ ਸਿਰ ਦੇ ਵਿੱਚ ਸੱਟਾਂ ਮਾਰੀਆਂ ਤੇ ਇੱਕ ਦੀ ਹੋਈ ਮੌਤ। ਦੱਸਿਆ ਜਾਂਦਾ ਹੈ ਕਿ ਬਿਜਲੀ ਦੇ ਤਾਰਾਂ ਨੂੰ ਲੈ ਕੇ ਛੋਟੀ ਜਿਹੀ ਗੱਲ ਦੇ ਉੱਤੇ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਘਰ ਨੇ ਦੂਜੇ ਘਰ ਦੇ ਬੰਦੇ ਦੇ ਸਿਰ ਦੇ ਵਿੱਚ ਇੰਨੀਆਂ ਸੱਟਾਂ ਮਾਰੀਆਂ ਕਿ ਮੌਕੇ ਦੇ ਉੱਤੇ ਹੀ ਉਸ ਦੀ ਮੌਤ ਹੋਈ ਤੇ ਦੂਜਾ ਹੋਇਆ ਜ਼ਖਮੀ। ਜ਼ਖਮੀ ਦਾ ਇਲਾਜ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਚੱਲ ਰਿਹਾ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਮੱਖਣ ਸਿੰਘ ਜੀ।
ਹਾਂਜੀ ਮੱਖਣ ਸਿੰਘ ਜੀ, ਕੀ ਗੱਲ ਹੋਈ ਹੈ, ਕੀ ਕਾਰਨ ਸੀ, ਤੁਹਾਡਾ ਕੀ ਲੱਗਦਾ?
ਮੇਰਾ ਭਰਾ ਹੀ ਹੈ ਛੋਟੇ।
ਕੀ ਮਾਮਲਾ ਕੀ ਹੋਇਆ ਸਰ?
ਮਾਮਲਾ ਜੀ ਇਹ ਮਾਰੇ ਤਾਰ ਦਾ ਸੀਗਾ ਰੌਲਾ। ਤਾਰ ਦੇ ਰੌਲੇ ਤੋਂ ਇਹਨਾਂ ਮੁੰਡੇ ਰਫੜ ਮਾਰਿਆ ਇਹਨਾਂ ਨੇ, ਉਹ ਮੁੰਡਿਆਂ ਨੇ। ਹਾਂਜੀ, ਫਿਰ ਉਹ ਚਾਰਾਂ ਜਣੇ ਨੇ ਆ ਕੇ ਮੇਰੇ ਭਾਈ ਨੂੰ ਢਾਹ ਲਿਆ ਬਾਹਰ ਚ ਆ ਕੇ। ਇੱਕ ਕਸੋਲਾ ਕਸੇ ਕਿਸੇ ਨੂੰ ਕੋਈ ਗੰਡਾਸੇ ਸੀਗੇ, ਹਾਕੀ ਸੀ ਇਹਨਾਂ ਕੋਲੇ, ਫਿਰ ਇਹਨੇ ਬਹੁਤ ਵਾਰ ਕੀਤੀ ਤੇ ਉਸੋਂ ਘਰੋਂ ਚੱਕਣ ਸਾਰੀ ਮੈंने ਨਿਰਾਸੇ ਜੀ ਪੂਰਾ ਹੋ ਗਿਆ ਜਾ ਕੇ।
ਜੀ, ਪੁਲਿਸ ਨੂੰ ਇਤਲਾਹ ਕੀਤੀ ਸੀ?
ਹਾਂਜੀ।
ਪੁਲਿਸ ਨੂੰ?
ਪਰਸੋਂ 700 ਪਹਿਲੇ ਤਲਾਹ ਮੈਨੂੰ ਕਰਤੀ ਪਿੰਡਾਂ ਨੇ, ਐਂਬੂਲੈਂਸ ਜਾਵੜੀ ਸੀਗੀ।
ਪੁਲਿਸ ਆ ਗਈ ਸੀ।
ਐਂਬੂਲੈਂਸ ਵੀ ਨਹੀਂ ਅੰਦਰ ਵੜਨ ਦਿੰਦੇ ਸੀ ਉਹ।
ਹਾਂਜੀ।
ਜਿਹੜੇ ਦੋਸ਼ੀ ਸੀ, ਐਂਬੂਲੈਂਸ ਨੂੰ ਘੇਰਦੇ ਸੀ, ਕਹਿੰਦਾ ਅਸੀਂ ਨਹੀਂ ਚੱਕਣ ਦਿੰਦੇ ਜੀ।
ਉਹ ਕਮੇਟੀ ਵਾਲੇ ਸਾਰੇ ਉਹਨਾਂ ਦੇ ਐਂਬੂਲੈਂਸ ਸੀਗੀ।
ਉਹਨਾਂ ਨੇ ਤਾਂ ਜੀ
ਹਾਂਜੀ ਭਾਜੀ, ਕੀ ਨਾਮ ਆ ਤੇ ਕੀ ਪੂਰਾ ਮਾਮਲਾ ਹੈਗਾ ਜੋ?
ਨਾਮ ਮੇਰਾ ਸਰਪੰਚ ਕੁਲਵਿੰਦਰ ਸਿੰਘ, ਆਰਮੀ ਚ ਐਕਸ ਰਿਟਾਇਰਮੈਂਟ ਸੀ। ਮੇਰਾ ਪਿੰਡ ਸਰਜੀਤ ਨਗਰ ਭਗਤਾ ਭਾਈ ਕਾ।
ਕੀ ਪੂਰਾ ਮਾਮਲਾ ਕੀ ਸੀ?
ਮਾਮਲਾ ਬਾਈ ਜੀ, ਇਹ ਸਰਜੀਤ ਨਗਰ ਭਗਤੇ ਭਾਈ ਤੋਂ ਵੀਰ ਹੈ, ਕੋਠੇ ਗੁਰੂ ਵੀ ਜਾ ਕੇ ਰਹਿੰਦਾ ਸੀਗਾ। ਉੱਥੇ ਇਹਨਾਂ ਦਾ ਆਪਸੀ ਘਰਾਂ ਦੇ ਵਿੱਚ ਇੱਕ ਬਿਜਲੀ ਦੀ ਤਾਰ ਲਾਉਣ ਨਾਲ ਕੋਈ ਝਗੜਾ, ਝਗੜੇ ਦੇ ਵਿੱਚ ਦਾਰੂ ਦੂਰੂ ਪੀਤੀ ਸੀ ਬੰਦੇ ਉਹਨਾਂ ਦੇ ਬਾਈ ਜੀ, ਉਹਨਾਂ ਨੇ ਇਹਨਾਂ ਤੇ ਵਾਰ ਕਰਤਾ। ਇਹ ਦੋਨੇ ਪਿਓ ਪੁੱਤ ਸੀ, ਉਹ ਚਾਰ ਪੰਜ ਜਣੇ ਸੀ। ਇਹਦਾ ਮੁੰਡਾ ਇੱਕ ਛੋਟਾ, ਉਹਦੇ ਸੱਟਾਂ ਵੱਜੀਆਂ ਤੇ ਆਪ ਇਹਨੂੰ ਜ਼ਖਮੀ ਕਰਕੇ ਉਹਨਾਂ ਨੇ ਮਾਰਤਾ।
ਕੀ ਨਾਮ ਸੀ ਜੀ ਇਹਨਾਂ ਦਾ?
ਬਾਈ ਦਾ ਨਾਂ ਚਮਕੌਰ ਸਿੰਘ ਸੀ ਬਾਈ ਜੀ।
ਇਹ ਮੁੰਡਾ ਦਾਖਲ ਹੈ ਜੀ?
ਹਾਂ, ਅੰਦਰ ਮੁੰਡਾ ਦਾਖਲਾ ਹਸਪਤਾਲ ਚ ਜ਼ੇਰੇ ਇਲਾਜ ਤੇ।
ਹੁਣ ਕੀ ਕਾਰਵਾਈ, ਪੁਲਿਸ ਨੂੰ ਕਾਰਵਾਈ ਆਪਣੀ?
ਪੁਲਿਸ ਨੇ ਕਾਰਵਾਈ ਮੌਕੇ ਤੇ ਰਾਤ ਆ ਕੇ ਦੇਖਿਆ, ਇਹਨਾਂ ਨੇ ਹਸਪਤਾਲ ਚ ਲਿਆਂਦਾ ਵੀ ਹੈ ਤੇ ਮੌਕੇ ਤੇ ਹਸਪਤਾਲ ਦੇ ਵਿੱਚ ਐਸਐਚਓ ਦਲਜੀਤ ਸਿੰਘ, ਉਹਨਾਂ ਨੇ ਬਣਦੀ ਕਾਰਵਾਈ ਸ਼ੁਰੂ ਕੀਤੀ ਹੋਈ।
ਕੋਈ ਬੰਦਾ ਅਰੈਸਟ ਵੀ ਹੋਇਆ ਜੀ ਕੁਛ?
ਬੰਦਾ ਇੱਕ ਅਰੈਸਟ ਹੋਇਆ ਜੀ।
ਕਿੰਨੇ ਬੰਦੇ ਸੀ ਟੋਟਲ ਉਹ?
ਬੰਦੇ ਚਾਰ ਦੱਸਦੇ ਆ ਜੀ। ਹਾਂ, ਚਾਰ ਚਾਰ ਬੰਦੇ ਆ, ਕੁਛ ਅਣਪਛਾਤੇ ਬੰਦੇ ਵੀ।
ਪਿੰਡ ਦੇ ਸੀਗੇ?
ਹਾਂ, ਇੱਕੋ ਪਿੰਡ ਦੇ ਸੀ, ਉਹ ਕੋਠੇ ਗੁਰੂ ਤੇ ਸੀ।
ਕੋਈ ਹਥਿਆਰ ਵਗੈਰਾ ਸੀ ਉਹਨਾਂ ਕੋਲ?
ਬਸ ਹਥਿਆਰ ਵਗੈਰਾ ਪੁਲਿਸ ਨੇ ਬਰਾਮਦ ਕੀਤੇ ਆ, ਕੋਈ ਇਦਾਂ ਆਮ ਘਰੇਲੂ ਹਥਿਆਰ ਸੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ।
ਕੀ ਕੀ ਰੌਲਾ ਸੀ, ਕੀ ਮੈਟਰ ਸੀ?
ਇਹ ਤਾਰ ਦਾ ਰੌਲਾ ਸੀਗਾ ਜੀ, ਬਿਜਲੀ ਵਾਲੀ ਤਾਰ ਦਾ ਜੀ। ਸਾਡੇ ਬਿਜਲੀ ਵਾਲੀ ਤਾਰ ਜਾਂਦੀ ਹੈਗੀ, ਉਹ ਜੁੜ ਗਈਆਂ ਤਾਰਾਂ ਤੇ ਮੈਂ ਤਾਰ ਦੀ ਸੁੱਚ ਕੱਟਤੀ ਟਰਾਂਸਫਾਰਮਰ ਤੋਂ ਜਾ ਕੇ। ਜਿਹੜਾ ਜੋਗਿੰਦਰ ਸਿੰਘ ਦਾ ਬਿੱਟੂ ਮੁੰਡਾ ਸੀਗਾ, ਉਹ ਮੇਰੇ ਨਾਲ ਜਿੱਦ ਬਹਿਸ ਕਰਨ ਲੱਗ ਗਿਆ।
ਪਿਛਲੀਆਂ ਗੱਲਾਂ ਨੂੰ ਦੁਹਰਾਉਂਦਾ ਹੋਇਆ ਉਹ ਕਹਿੰਦੇ ਵੀ, ਮੈਂ ਉਹਨਾਂ ਨੂੰ ਆਖਿਆ ਵੀ ਆਹ ਆਪਣਾ ਕਨੈਕਸ਼ਨ ਨਵਾਂ ਪਵਾ ਦਈਏ ਆਪਾਂ, ਵੀ ਇਹ ਨਿੱਤ ਨਿੱਤ ਜੁੜ ਜਾਂਦੀਆਂ ਤਾਰਾਂ, ਆਪਾਂ ਨਿੱਤ ਨਿੱਤ ਕੋਈ ਨਾਲ ਲੱਗੂ ਇਹਦੇ। ਉਹਨਾਂ ਨੇ ਜਿੱਦ ਬਹਿਸ ਕਰਦੇ ਕਰਦਿਆਂ ਨੇ ਉਹ ਦੋਨੇ ਭਰਾ ਇਕੱਠੇ ਹੋ ਗਏ, ਮੈਂ ਇਕੱਲਾ ਸੀਗਾ ਜੀ। ਉਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕੀਤੀ। ਫੇਰ ਉਹਨਾਂ ਨੇ ਉੱਥੋਂ ਚਲੋ ਸਾਨੂੰ ਬੰਦਿਆਂ ਨੇ ਛੁਡਾ ਕੇ, ਚਲੋ ਮੈਂ ਘਰੇ ਜਾਂਦਾ ਜਾਂਦਾ ਸੀਗਾ। ਫੇਰ ਉਹਨਾਂ ਨੇ ਰਾਹ 'ਚ ਮੈਨੂੰ ਇੱਕ ਨੇ ਗੰਡਾਸਾ ਚੱਕ ਲੈਂਦਾ, ਇੱਕ ਨੇ ਉਹ ਹਾਕੀ ਚੱਕ ਲੈਂਦੀ। ਆ ਵੀ ਮੇਰੇ ਇੱਥੇ ਵੀ ਵੱਜਾ ਵਾ ਗੰਡਾਸਾ, ਇੱਕ ਆਹ ਮੋਢੇ ਤੇ ਵੱਜਾ ਵਾ, ਇੱਕ ਆਹ ਇੱਥੇ ਵੱਜਾ ਵਾ ਲੱਤ ਤੇ। ਉਦੋਂ ਮੁੜ ਕੇ ਜੀ ਇਹਨਾਂ ਨੇ ਮੇਰੇ ਡੈਡੀ ਤੇ ਵਾਰ ਕੀਤੇ ਆ, ਉਹਦੀ ਮੌਕੇ ਤੇ ਡੈਥ ਹੋ ਗਈ। ਉਹਦੇ ਤੇ ਵਾਰ ਕੀਤੇ ਇਹਨਾਂ ਨੇ, ਇੱਕ ਕੋਲੇ ਕਸਗਾ ਸੀਗਾ ਜੋਗਿੰਦਰ ਸਿੰਘ ਕੋਲੇ, ਉਹਦੇ ਮੁੰਡੇ ਕੋਲੇ ਜਿਹੜਾ ਬਿੱਟੂ ਸਿੰਘ ਹੈਗਾ ਉਹਦੇ ਕੋਲੇ ਗੰਡਾਸਾ ਸੀਗਾ ਤੇ ਬਲਦੇਵੇ ਕੋਲੇ ਹਾਕੀ ਸੀਗੀ ਜੀ, ਇੱਕ ਕੋਲੇ ਡਾਂਗ ਸੀਗੀ ਜੀ। ਇਹਨਾਂ ਨੇ ਚਾਰਾਂ ਬੰਦਿਆਂ ਨੇ ਰਲ ਕੇ ਉਹਦੇ ਤੇ ਵਾਰ, ਸਿਰ 'ਚ ਉਹਦੇ ਸਾਰੀ ਸਿਰ 'ਚ ਵਾਰ ਕੀਤੇ ਆ, ਜਿੰਨੇ ਵੀ ਕੀਤੇ ਆ। ਉਹਦੀ 5 ਮਿੰਟਾਂ ਤੋਂ ਪਹਿਲਾਂ ਪਹਿਲਾਂ ਡੈਥ ਹੋ ਗਈ ਉੱਥੇ ਮੌਕੇ ਤੇ।
ਪੁਲਿਸ ਆਈ?
ਪੁਲਿਸ ਬਾਅਦ ਚੋਂ ਆਈ ਹੈਗੀ ਸੀ, ਸਾਨੂੰ ਲੈ ਗਏ ਸੀਗੇ, ਹਸਪਤਾਲ ਲੈ ਗਏ ਸੀਗੇ, ਉਦੋਂ ਮੁੜ ਕੇ ਪੁਲਿਸ ਆਈ ਸੀਗੀ।
ਹਾਂਜੀ, ਕੱਲ ਮਿਤੀ 11/9/25 ਦੀ ਰਾਤ ਨੂੰ ਸਾਡੇ ਕੋਲ ਕਸ਼ਮੀਰ ਸਿੰਘ ਪੁੱਤਰ ਚਮਕੌਰ ਸਿੰਘ ਵਾਸੀ ਕੋਠਾ ਗੁਰੂ ਨੇ ਆ ਕੇ ਆਪਣਾ ਬਿਆਨ ਦਰਜ ਕਰਵਾਇਆ ਸੀ ਕਿ ਉਸ ਦੇ ਪਿਤਾ ਚਮਕੌਰ ਸਿੰਘ ਦੀ ਗਵਾਂਢੀਆਂ ਵੱਲੋਂ ਕੁੱਟਮਾਰ ਕਰਕੇ ਹੱਤਿਆ ਕਰ ਦਿੱਤੀ ਗਈ ਹੈ, ਜਿਸ ਤੇ ਥਾਣਾ ਵਿਖੇ ਮੁਕੱਦਮਾ ਨੰਬਰ 161 ਅਧੀਨ ਧਾਰਾ 103, 115 2 3 5 BNS ਤਹਿਤ ਮੁਕੱਦਮਾ ਬਰਖਲਾਫ ਜੋਗਿੰਦਰ ਸਿੰਘ ਅਤੇ ਉਸ ਦੇ ਬੇਟਿਆਂ ਖਿਲਾਫ ਦਰਜ ਕੀਤਾ ਗਿਆ ਹੈ। ਵਜ੍ਹਾ ਰੰਜਿਸ਼ ਇਹ ਹੈ ਕਿ ਇਹਨਾਂ ਦੋਨਾਂ ਧਿਰਾਂ ਦਾ ਜਿਹੜਾ ਕਿਸੇ ਬਿਜਲੀ ਦੀ ਤਾਰ ਨੂੰ ਲੈ ਕੇ ਲੜਾਈ ਝਗੜਾ ਚੱਲ ਰਿਹਾ ਸੀ। ਦੋਸ਼ੀਆਂ ਦੀ ਭਾਲ ਜਾਰੀ ਹੈ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਜਲਦੀ ਜਿਹੜੀ ਬਾਕੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।